ਚੈਨਲ ਦੇਖ ਰਹੇ ਮੇਰੇ ਸਾਰੇ ਹੀ ਸਤਿਕਾਰਯੋਗ ਭੈਣਾਂ ਨੂੰ, ਭਰਾਵਾਂ ਨੂੰ, ਬਜ਼ੁਰਗਾਂ ਨੂੰ ਮਾਣ ਅਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ। ਅੱਜ ਬਣਾ ਰਹੇ ਹਾਂ ਆਪਾਂ ਆਲੂ ਗਾਜਰਾਂ ਦੀ ਸਬਜ਼ੀ, ਜਿਹਦੇ ਵਾਸਤੇ ਮੈਂ ਕਿਲੋ ਗਾਜਰਾਂ ਲਈਆਂ ਨੇ ਤੇ ਦੋ ਲਏ ਨੇ ਆਲੂ। ਇਹਨਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ, ਧੋ ਕੇ ਇਹਨਾਂ ਦੀ ਕਰਤੀ ਕਟਾਈ। ਹੁਣ ਲਗਾਉਣੇ ਆਪਾਂ ਇਹਨੂੰ ਤੜਕਾ। ਹਾਂਜੀ, ਕੜਾਹੀ ਧਰ ਲਈ ਆਪਾਂ ਗੈਸ ਉੱਪਰ। ਇਹਦੇ ਵਿੱਚ ਕੜਛੀ ਕੁ ਪਾਤਾ ਤੇਲ। ਤੇਲ ਹੋ ਚੁੱਕਿਆ ਬਿਲਕੁਲ ਗਰਮ। ਹੁਣ ਪਾਉਣੇ ਇਹਦੇ ਵਿੱਚ ਆਪਾਂ ਪਿਆਜ਼। ਲਓ ਜੀ, ਗਰਮ ਤੇਲ ਦੇ ਵਿੱਚ ਪਾਤਾ ਆਪਾਂ ਪਿਆਜ਼। ਹੁਣ ਇਹਨੂੰ 50% ਕਰਦੇ ਹਾਂ ਆਪਾਂ, ਭੁੰਨਦੇ ਹਾਂ ਇਹਨੂੰ 50%, ਫਿਰ ਦੱਸਦੀ ਹਾਂ। ਹਾਂਜੀ, ਹੁਣ ਇਹਦੇ ਵਿੱਚ ਪਾਉਣੇ ਆਪਾਂ ਦੋ ਕੁ ਚੁਟਕੀਆਂ ਹਿੰਗ ਤੇ 2 ਚਮਚੇ ਅਜਵਾਇਣ ਦੇ। ਦੋ ਚੁਟਕੀਆਂ ਹਿੰਗ ਪਾਈ ਆ ਤੇ 2 ਚਮਚੇ ਮੈਂ ਪਾਤੇ ਅਜਵਾਇਣ ਦੇ। ਹਾਂਜੀ, ਅਜਵਾਇਣ ਨੂੰ ਲੱਗ ਗਿਆ ਸੇਕ। ਹੁਣ ਇਹਦੇ ਵਿੱਚ ਪਾਇਆ ਲਸਣ, ਅਦਰਕ ਤੇ ਹਰੀ ਮਿਰਚ ਦਾ ਪੇਸਟ। ਲਸਣ ਅਦਰਕ ਦਾ ਮੈਂ ਪੇਸਟ ਬਣਾ ਲਿਆ ਸੀ ਮੈਂ ਹਰੀ ਮਿਰਚ ਦਾ। ਚਾਰ ਹਰੀਆਂ ਮਿਰਚਾਂ ਨੇ, 1.5 ਕੁ ਚਮਚਾ ਹੈਗਾ ਲਸਣ ਦਾ ਪੇਸਟ ਤੇ 1 ਚਮਚਾ ਅਦਰਕ ਦਾ। ਹੁਣ ਇਹਨੂੰ ਬਰਾਊਨ ਹੋਣ ਤੱਕ ਆਪਾਂ ਭੁੰਨਦੇ ਹਾਂ। ਹਾਂਜੀ, ਤੜਕਾ ਆਪਣਾ ਭੁੱਜ ਕੇ ਹੋ ਗਿਆ ਬਰਾਊਨ। ਹੁਣ ਇਹਦੇ ਵਿੱਚ ਆਪਾਂ ਪਾਉਣੇ ਆ ਮਿਰਚ ਮਸਾਲੇ। ਮਸਾਲਿਆਂ ਦੇ ਵਿੱਚ 1 ਚਮਚਾ ਮੈਂ ਹਲਦੀ ਲਈ ਆ, 1 ਚਮਚਾ ਮੈਂ ਨਮਕ ਦਾ ਲਿਆ, ਪੌਣਾ ਕੁ ਚਮਚਾ ਮੈਂ ਲਾਲ ਮਿਰਚ ਲਈ ਆ, ਅੱਧਾ ਚਮਚਾ ਲਿਆ ਮੈਂ ਜੀਰਾ ਪਾਊਡਰ ਤੇ ਪੌਣਾ ਕੁ ਚਮਚਾ ਲਿਆ ਮੈਂ ਧਨੀਆ ਪਾਊਡਰ ਤੇ 1 ਚਮਚਾ ਲਿਆ ਮੈਂ ਸਬਜ਼ੀ ਵਾਲੇ ਮਸਾਲੇ ਦਾ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨ ਲੈਂਦੇ ਹਾਂ। ਹਾਂਜੀ, ਮਸਾਲੇ ਆਪਣੇ ਭੁੱਜ ਕੇ ਹੋ ਗਏ ਤਿਆਰ। ਹੁਣ ਮੈਂ ਪਾਉਣੀ ਆ ਇਹਦੇ ਵਿੱਚ ਬਰੀਕ ਕੱਟੇ ਹੋਏ ਦੋ ਟਮਾਟਰ। ਟਮਾਟਰਾਂ ਦੇ ਮੈਂ ਬੀਜ ਕੱਢ ਤੇ ਤੇ ਉੱਪਰੋਂ ਵੀ ਛਿੱਲ ਲਏ। ਹੁਣ ਇਹਨੂੰ ਚੰਗੀ ਤਰ੍ਹਾਂ ਪਕਾ ਲੈਂਦੇ ਹਾਂ। ਟਮਾਟਰ ਪਾਉਣ ਤੋਂ ਬਾਅਦ ਹਜੇ ਜਿਹੜਾ ਤੜਕਾ ਕੱਚਾ ਹੈਗਾ, ਇਹਨੂੰ ਚੰਗੀ ਤਰ੍ਹਾਂ ਸੇਕ ਲੱਗਣ ਦਿਓ, ਜਦ ਤੱਕ ਇਹ ਤੇਲ ਨਹੀਂ ਛੱਡ ਜਾਂਦਾ। ਹਾਂਜੀ, ਤੜਕਾ ਟਮਾਟਰ ਪਾਉਣ ਤੋਂ ਬਾਅਦ ਪੂਰੀ ਤਰ੍ਹਾਂ ਭੁੱਜ ਕੇ ਹੋ ਗਿਆ ਤਿਆਰ, ਤੇਲ ਛੱਡ ਚੁੱਕਿਆ। ਹੁਣ ਇਹਦੇ ਵਿੱਚ ਪਾਉਣੇ ਆ ਆਪਾਂ ਆਲੂ ਗਾਜਰਾਂ। ਹਾਂਜੀ, ਆਲੂ ਗਾਜਰਾਂ ਦਿੱਤੀਆਂ ਪਾ, ਇਹਦੇ ਵਿੱਚ ਕੋਈ ਪਾਣੀ ਨਹੀਂ ਪਾਉਣਾ। ਗੈਸ ਕਰਤਾ ਆਪਾਂ ਬਿਲਕੁਲ ਸਲੋ, ਉੱਪਰੋਂ ਇਹਨੂੰ ਢੱਕ ਦਿੰਨੇ ਆ। ਹੁਣ ਇਹਨੂੰ ਪੱਕਣ ਦਿਆਂਗੇ। ਵਿੱਚ ਦੀ 2 ਕੁ ਮਿੰਟਾਂ ਨੂੰ ਮੈਂ ਦੇਖੂੰਗੀ, ਫਿਰ ਦਿਖਾਉਣਾ ਤੁਹਾਨੂੰ। ਹਾਂਜੀ, 3-4 ਮਿੰਟ ਹੋ ਚੁੱਕੇ ਨੇ। ਦੇਖਦੇ ਹਾਂ ਆਪਾਂ ਸਬਜ਼ੀ ਨੂੰ ਕਿੰਨਾ ਕੁ ਟਾਈਮ ਲੱਗੂ।
ਹਜੇ ਲੱਗਣਗੇ 2-3 ਮਿੰਟ ਹੋਰ। ਸਬਜ਼ੀ ਥੋੜੀ ਥੋੜੀ ਕੱਚੀ ਆ, ਬਹੁਤੀ ਨਹੀਂ, ਥੋੜੀ ਕੱਚੀ ਆ। ਬਸ ਆਪਾਂ ਢੱਕ ਦਿੰਨੇ ਆ, 2-3 ਮਿੰਟ ਸੇਕ ਲਗਾਉਣੇ ਆ। ਹਾਂਜੀ, 2-3 ਮਿੰਟ ਹੋ ਗਏ, ਦੇਖਦੇ ਆ ਆਪਾਂ ਸਬਜ਼ੀ। ਸਬਜ਼ੀ ਬਿਲਕੁਲ ਬਣ ਕੇ ਹੋ ਗਈ ਤਿਆਰ। ਹੁਣ ਗੈਸ ਕਰਦੇ ਆ ਆਪਾਂ ਬੰਦ। ਲਓ ਜੀ, ਗੈਸ ਕੱਟਤਾ। ਬਹੁਤ ਹੀ ਵਧੀਆ ਖੁਸ਼ਬੂ ਆ ਰਹੀ ਹੈ ਮਸਾਲਿਆਂ ਦੀ। ਸਬਜ਼ੀ ਬਰੀਕ ਕੱਟੀ ਹੋਈ ਬਣ ਵੀ ਜਲਦੀ ਜਾਂਦੀ ਹੈ ਤੇ ਬਣਦੀ ਵੀ ਵਧੀਆ। ਸਬਜ਼ੀ ਨੂੰ ਹਮੇਸ਼ਾ ਹੀ ਬਰੀਕ ਬਰੀਕ ਕੱਟੋ, ਬਹੁਤੀ ਮੋਟੀ ਨਹੀਂ ਕੱਟਣੀ ਚਾਹੀਦੀ। ਦਿਖਾਉਣੀ ਆ ਤੁਹਾਨੂੰ, ਬਣ ਕੇ ਹੋ ਗਈ ਤਿਆਰ। ਜੀ, ਆਲੂ ਗਾਜਰਾਂ ਦੀ ਸਬਜ਼ੀ ਬਣ ਕੇ ਹੋ ਗਈ ਤਿਆਰ। ਮਸਾਲਿਆਂ ਦੀ ਖੁਸ਼ਬੂ ਬਹੁਤ ਆ ਰਹੀ ਆ। ਵਿੱਚ ਪਾ ਲਿਆ ਆਪਾਂ ਮੱਖਣ। ਹੁਣ ਬਣਾਉਣੇ ਆ ਮੱਕੀ ਦੀ ਰੋਟੀ। ਮੱਕੀ ਦੀ ਰੋਟੀ ਨਾਲ ਖਾਵਾਂਗੇ ਆਲੂ ਗਾਜਰਾਂ ਦੀ ਸਬਜ਼ੀ। ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਕਿ ਤੁਹਾਨੂੰ ਮੇਰੀ ਬਣਾਈ ਹੋਈ ਆਲੂ ਗਾਜਰਾਂ ਦੀ ਸਬਜ਼ੀ ਕਿਹੋ ਜਿਹੀ ਲੱਗੀ। ਵੀਡੀਓ ਨੂੰ ਕਰ ਦਿਓ ਲਾਈਕ ਤੇ ਸ਼ੇਅਰ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।